ਸਤਿ ਸ੍ਰੀ ਅਕਾਲ ਬਾਈ ਜੀ। ਤੇ ਤੁਹਾਡਾ ਵੀਰ ਅੱਜ ਟਾਈਮ ਕੱਢ ਕੇ ਪਹੁੰਚਿਆ ਤੇ ਕੁਝ ਗੱਲਾਂ ਸ਼ੇਅਰ ਕਰਨੀਆਂ ਸੀ ਬਾਈਆਂ ਨਾਲ। ਟਾਈਮ ਕੱਢਿਆ, ਮੈਂ ਕਿਹਾ ਚਲੋ ਕੁਝ ਗੱਲਾਂ ਸ਼ੇਅਰ ਕਰ ਲੈਂਦੇ ਆ ਵੀਰਾਂ ਨਾਲ ਤੇ ਕਿੱਦਾਂ ਦਾ ਮਾਹੌਲ ਚੱਲ ਰਿਹਾ ਤੇ ਕੀ ਆ। ਤੇ ਤੁਹਾਨੂੰ ਪਤਾ ਹੀ ਹੋਣਾ ਬਾਈ ਜੀ, USA ਤੋਂ ਕਾਫੀ ਲੜਕੇ ਡਿਪੋਰਟ ਕਰ ਦਿੱਤੇ ਗਏ ਨੇ, ਜੋ ਆਪਣੇ ਪਿਛਲੇ ਦਿਨੋਂ ਹੀ ਤਿੰਨ ਚਾਰ ਜਹਾਜ਼ ਇੰਡੀਆ ਪਹੁੰਚੇ ਨੇ। ਚਲੋ ਖੈਰ ਸੁੱਖ ਆ ਬਾਈ ਜੀ, ਪੈਸੇ ਜਾਣ ਵਾਲੇ ਗਏ ਤਾਂ ਜਾਨ ਬਚੀ, ਤਾਂ ਇੱਕ ਵਧੀਆ, ਚਲੋ ਮੁੜਨਾ ਤਾਂ ਮੁੜਨਾ ਹੀ ਸੀਗਾ, ਆਪਦੇ ਪਰਿਵਾਰ ਕੋਲੇ ਗਏ, ਪੈਸੇ ਜਿਹੜੇ ਹੋਣੇ ਸੀ ਬਰਬਾਦ ਹੋ ਗਏ, ਜਾਨ ਤਾਂ ਬਚੀ ਬਾਈ ਜੀ। ਜੇ ਜਾਨ ਆ ਤਾਂ ਜਹਾਨ ਆ, ਕੋਈ ਨਹੀਂ, ਵਾਹਿਗੁਰੂ ਕਰੂਗਾ, ਪੈਸੇ ਕੱਲ੍ਹ ਨੂੰ ਫੇਰ ਬਣ ਜਾਣਗੇ। ਤੇ ਹੁਣ ਦੂਜੀ ਗੱਲ ਇਹ ਸੀ ਬਾਈ ਜੀ, ਤੇ ਹੁਣ ਉਹ ਕਹਿੰਦਾ ਵੀ ਸਾਡਾ ਜਹਾਜ਼ਾਂ ਉੱਤੇ ਤਾਂ ਬਹੁਤ ਖਰਚਾ ਹੋ ਗਿਆ, ਹੋ ਰਿਹਾ ਹੈਗਾ, ਜੇ ਇਸ ਤਰ੍ਹਾਂ ਭੇਜਾਂਗੇ 200-200 ਬੰਦਾ, 100-100 ਬੰਦਾ, ਕਹਿੰਦਾ ਫਿਰ ਤਾਂ ਸਾਡਾ ਖਰਚਾ ਹੀ ਬਹੁਤ ਹੋ ਜਾਣਾ। ਉਹਨੇ ਹੱਥ ਖੜ੍ਹੇ ਕਰਤੇ ਸਿੱਧੇ। ਉਹਨੇ ਇਲਜ਼ਾਮ ਠੋਕਤਾ ਪੈਗਾਮਾ ਦੇਸ਼ ਤੇ, ਜਿਹੜੇ ਜੰਗਲਾਂ ਵਿੱਚ ਦੀ ਟੱਪ ਕੇ ਡੌਂਕੀ ਲਾ ਕੇ ਆਉਂਦੇ ਹੁੰਦੇ ਸੀ ਨਾ, ਪੈਗਾਮਾ ਦੇ ਜੰਗਲ ਵਿੱਚ ਦੀ ਬਾਈ ਜੀ, ਜਿਹੜੇ ਸਭ ਤੋਂ ਮਸ਼ਹੂਰ ਸੀਗੇ ਕਿ ਬਾਈ ਉਹ ਜੰਗਲਾਂ 'ਚ ਜਾਨ ਚਲੀ ਜਾਂਦੀ ਆ, ਉੱਥੋਂ ਦੀ ਡੌਂਕੀ ਲੱਗਦੀ ਆ, ਕਈ ਦਿਨ ਤੁਰਨਾ ਪੈਂਦਾ। ਉਹ ਦੇਸ਼ ਦੇ ਉੱਤੇ ਸਾਰਾ ਰੋਸ਼ ਬੰਨ੍ਹਤਾ ਕਿ ਤੁਸੀਂ ਪੁਲ ਦਾ ਕੰਮ ਕਰ ਰਹੇ ਹੋ, ਜੇ ਤੁਹਾਡੇ ਦੇਸ਼ ਪਹਿਲਾਂ ਆਉਂਦੇ ਨੇ ਤਾਂ ਸਾਡੇ ਦੇਸ਼ ਆਉਂਦੇ ਨੇ ਉਹ ਤੋਂ ਬਾਅਦ। ਤਾਂ ਜੋ ਹੁਣ ਬਈ ਉਹ ਅਗਲੇ ਦੀ ਪਾਵਰ ਵੀ ਆ, ਹੁਣ ਪਿੰਡ ਦਾ ਮੈਂਬਰ ਕੀ ਕਰੂ ਸਰਪੰਚ ਮੂਹਰੇ? ਹੁਣ ਮੇਨ ਤਾਂ ਸਰਪੰਚ ਉਹੀ ਆ USA ਦਾ ਬਾਈ, ਆਪਣਾ ਪ੍ਰਧਾਨ ਮੰਤਰੀ ਟਰੰਪ ਸਾਹਿਬ ਜੀ, ਡੋਨਾਲਡ ਟਰੰਪ। ਤੇ ਉਹ ਕਹਿੰਦਾ ਵੀ ਐਦਾਂ ਗੱਲ ਨਹੀਂ ਬਣਨੀ, ਮੈਂ ਤੇਰੇ ਦੇਸ਼ ਭੇਜੂੰਗਾ, ਕਹਿੰਦਾ ਤੈਨੂੰ ਖਰਚਾ ਜ਼ਰੂਰ ਦੇ ਦੂੰਗਾ ਪਰ ਬੰਦੇ ਦੇ ਹਿਸਾਬ ਨਾਲ, ਜਿਹੜਾ ਵੀ ਖਰਚਾ ਆਊਗਾ, ਤਾਂ ਮੰਨ ਲਓ ਵੀ ਉਹਨਾਂ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਆਵੇ, ਉਹਨਾਂ ਨੂੰ ਕਿਹੜਾ ਫਰਕ ਪੈਂਦਾ ਗਾ। ਵੱਡੀਆਂ ਗੌਰਮੈਂਟਾਂ ਨੇ, ਇਹ ਤਾਂ ਆਪਣੇ ਵਰਗਿਆਂ ਨੂੰ ਫਰਕ ਪੈਂਦਾ ਬਾਈ ਜੀ, ਜਿਹੜੇ 40-50 ਲੱਖ ਲਾ ਕੇ ਇੱਥੇ ਆਏ, ਰਸਤਿਆਂ 'ਚ ਰਹੇ, ਭੁੱਖੇ ਰਹੇ, 6-6 ਮਹੀਨੇ ਲੱਗ ਗਏ, ਘਰਦਿਆਂ ਤੋਂ ਦੂਰ, ਘਰ ਦੇ ਸੁੱਖਾਂ ਸੁੱਕਦੇ ਰਹੇ, ਬਾਬਾ ਸਾਡਾ ਮੁੰਡਾ ਖੈਰ ਸੁੱਖ ਨਾਲ ਪਹੁੰਚ ਜੇ USA। ਤੇ ਹੁਣ ਮੁੱਕਦੀ ਗੱਲ ਇਹ ਆ ਕਿ ਉਹ ਕਹਿੰਦਾ ਵੀ ਤੈਨੂੰ ਜਿਹੜਾ ਪੈਗਾਮਾ ਦੇਸ਼ ਆ, ਜਿੱਥੇ ਆਪਦੇ ਸਲਵਾਡੋਰ ਤੋਂ ਪਿੱਛੇ ਰਹਿ ਜਾਂਦਾ, ਉਹ ਕਹਿੰਦਾ ਵੀ ਤੁਹਾਡੇ ਪਹਿਲਾਂ ਆਉਂਦੇ ਨੇ ਤਾਂ ਤੁਹਾਡੇ ਦੇਸ਼ 'ਚ ਹੀ ਭੇਜੂ ਮੈਂ। ਤਾਂ ਉਹਨੂੰ ਵੀ ਮੰਨਣਾ ਪੈਣਾ ਸੀ। ਉਹ ਕਹਿੰਦਾ ਠੀਕ ਆ, ਭੇਜ ਦਿਓ, ਆਪਾਂ ਰੱਖ ਲਾਂਗੇ ਤੇ ਨਾਲ ਪੈਸੇ ਵੀ ਭੇਜੋ ਕਹਿੰਦਾ। ਤੇ ਉਹ ਕਹਿੰਦਾ ਪੈਸੇ ਵੀ ਦੇਵਾਂਗੇ ਨਾਲ ਸਮਾਈ ਦੇ। ਹੁਣ ਬਈ ਇਹ ਆ ਕਿ ਉਹ ਦੇਸ਼ ਦੇ ਵਿੱਚ ਇਨਸਾਨੀਅਤ ਕਿੰਨੀ ਕੁ ਆ, ਕਿੰਨੇ ਕੁ ਰੂਲ ਨੇਗੇ। ਇਹ ਚਲੋ ਵੱਡੀ ਕੰਟਰੀ ਸੀ, ਰੂਲਾਂ ਨੂੰ ਮੰਨਦੀ ਆ, ਵੀ ਇਨਸਾਨੀਅਤ ਨੂੰ ਮੰਨਦੀ ਆ, ਧੱਕਾ ਨਹੀਂ ਕਰਦੀ। ਹੁਣ ਉਹ ਕੰਟਰੀ ਦੇ ਵਿੱਚ ਕੀ ਬਣੂਗਾ, ਇਹ ਰੱਬ ਜਾਣਦਾ ਜਾਂ ਉਹ ਜਾਣਦੇ ਨੇ। ਬਾਕੀ ਲੋਕ ਕੋਈ ਹਾਸੇ ਮਜ਼ਾਕ ਨਾਲ ਗੱਲ ਉਡਾ ਦਿੰਦਾ, ਕੋਈ ਕਿੱਦਾਂ। ਹੁਣ ਉਹਦੇ ਵਿੱਚੋਂ ਬਾਈ ਜੀ ਕੁਛ ਲੋਕ ਕਹਿੰਦੇ ਨੇ ਵੀ 300 ਤੋਂ ਉੱਤੇ ਬੰਦੇ ਸੀ ਜਿਹੜੇ ਉਹ ਭੇਜਤੇ।
USA ਨੇ DEPORT ਕਰਕੇ ਉਹ ਦੇਸ਼ ਦੇ ਵਿੱਚ ਭੇਜ ਤੇ ਪੈਨਾਮਾ ਦੇ ਵਿੱਚ। ਉਹ ਕਹਿੰਦੇ ਵੀ ਤੁਸੀਂ ਰੱਖਣਾ। ਚਲੋ ਨਵੇਂ ਨਵੇਂ ਗਏ ਸੀ, ਹੋਟਲ 'ਚ ਵੀ ਰੱਖਦੇ ਹੁੰਦੇ ਨੇ। ਕਹਿੰਦੇ ਨਵੇਂ ਨਵਿਆਂ ਦੀ ਤਾਂ ਇੱਜ਼ਤ ਹੁੰਦੀ ਹੈ, ਜਿਵੇਂ ਪ੍ਰਾਹੁਣਿਆਂ ਦੀ ਵੀ ਨਵੇਂ ਦੀ ਇੱਜ਼ਤ ਹੁੰਦੀ ਹੈ, ਬਾਅਦ 'ਚ ਫਿਰ ਮੰਜੇ 'ਤੇ ਬਿਠਾ ਕੇ ਰੋਟੀ ਖਵਾਉਣ। ਹੁਣ ਨਵੇਂ ਨਵੇਂ ਸੀ, ਉਹਨਾਂ ਨੇ ਵੀ ਇੱਕ ਵਾਰੀ ਪੈਸੇ ਲੈਣੇ ਆ ਵੀ ਕਿਹੜੇ ਹਿਸਾਬ ਨਾਲ ਲੈਣੇ ਆ USA ਤੋਂ। ਨਵੇਂ ਨਵੇਂ ਬੰਦਿਆਂ ਨੂੰ ਹੋਟਲ 'ਚ ਰੱਖਿਆ, ਚੰਗਾ ਇੱਕ ਵਾਰੀ ਖਾਣਾ ਖੂਣਾ ਜਿਹਾ ਦਿੱਤਾ ਤੇ ਉਹ ਬੰਦੇ ਉਹਨਾਂ ਨੂੰ ਐਂ ਹੋ ਗਿਆ ਸ਼ਾਇਦ ਸਾਨੂੰ ਹੋਟਲ 'ਚ ਰੱਖਿਆ ਤੇ ਉਹਨਾਂ 'ਚੋਂ ਕਈ ਬਾਈ ਜੀ ਦੁੱਖ ਭਰੀ ਗੱਲ ਆ, ਛਾਲਾਂ ਮਾਰ ਗਏ ਸੀ। ਇੱਕ ਬੰਦਾ ਕਹਿੰਦੇ ਲੱਤ ਟੁੱਟ ਗਈ, ਪੈਰ ਪੂਰ ਉਹਦਾ ਔਖਾ ਹੀ ਆ, ਪੈਰ ਟੁੱਟ ਗਿਆ ਬਾਈ ਜੀ, ਕਰੂਗਾ ਕੀ, ਪੈਰ ਟੁੱਟ ਗਿਆ। ਤੇ ਕੋਈ ਕਹਿੰਦੇ ਅੰਦਰ ਵੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਸੀ। ਤੇ ਹੁਣ ਰੌਲਾ ਇਹੀ ਆ, ਉਹਨਾਂ ਨੇ ਸਿੱਧਾ ਦੱਸਤਾ ਵੀ ਤੁਸੀਂ US ਤਾਂ ਨਹੀਂ ਜਾ ਸਕਦੇ। ਉਹਨਾਂ ਨੇ ਕਰਤਾ DEPORT, ਤੁਸੀਂ ਕੁਛ ਨਹੀਂ ਹੋਣਾ, ਹੁਣ ਤੁਸੀਂ ਭੁੱਲ ਜਾਓ USA ਕਿਤੇ ਵੀ ਜਾ ਸਕਦੇ ਹੋ ਪੂਰੀ ਲਾਈਫ 'ਚ। ਹੁਣ ਦੂਜਾ ਰਸਤਾ ਇਹ ਆ, ਉਹ ਕਹਿੰਦੇ ਵੀ ਤੁਹਾਡੇ ਦੇਸ਼ ਭੇਜ ਦਿੰਦੇ, ਤੁਸੀਂ ਆਪਦਾ ਆਪਦਾ ਸਹੀ ਐਡਰੈਸ ਦਿਓ। ਹੁਣ ਉਹਦੇ ਵਿੱਚੋਂ ਤਕਰੀਬਨ 170 ਲੋਕ ਕਹਿੰਦੇ ਨੇ ਵੀ ਮੰਨ ਗਏ ਵੀ ਅਸੀਂ ਆਪਦੇ ਦੇਸ਼ ਵਿੱਚ ਜਾਣਾ ਗਾ। ਹੁਣ 170 ਮੰਨ ਗਏ ਤੇ ਪਿੱਛੇ ਰਹਿ ਗਏ ਬਾਈ ਜੀ 130। 170 ਨੇ ਆਪਦਾ ਐਡਰੈਸ ਦੇ ਤਾ, ਉਹ ਕਹਿੰਦੇ ਅਸੀਂ ਆਪਦੇ ਦੇਸ਼ ਨੂੰ ਜਾਣ ਨੂੰ ਤਿਆਰ ਹਾਂ। ਚਲੋ ਮਾਂ ਪਿਓ ਕੋਲੇ, ਭੈਣ ਭਾਈਆਂ ਕੋਲੇ, ਕੋਈ ਵੱਡੀ ਛੋਟੀ ਉਮਰ ਦਾ ਆਇਆ ਜਵਾਕਾਂ ਕੋਲੇ ਰਹੂਗਾ, ਬਾਕੀ ਜ਼ਿੰਦਗੀ ਆਪਦੀ ਜਵਾਕਾਂ ਕੋਲੇ ਬਿਤਾਊਗਾ। ਹੁਣ ਜਿਹੜੇ 130 ਸੀ, ਸ਼ਾਇਦ ਉਹਨਾਂ ਦੇ ਮਨ 'ਚ ਇਹ ਸੀਗੀ ਗੱਲ ਵੀ ਸ਼ਾਇਦ ਆਪਾਂ ਜੇ ਡਟੇ ਰਹੇ, ਆਕੜ ਇੱਕ ਤਰ੍ਹਾਂ ਦਾ, ਸੌਰੀ, ਡਟੇ ਰਹੇ ਤਾਂ ਬਾਈ ਜੀ ਲੱਗਦਾ ਉਹਨਾਂ ਨੂੰ ਸ਼ਾਇਦ ਸਾਨੂੰ ਇਹ ਵਾਪਸ USA ਭੇਜ ਦੇਣ। ਹੁਣ ਗੱਲ ਇਹ ਨਹੀਂ ਹੈਗੀ ਕਿ ਉਹਨਾਂ ਨੂੰ USA ਭੇਜ ਦੇਣ, ਜਦੋਂ ਉਹ ਮੰਨੇ ਨਹੀਂ ਹੈਗੇ 130 ਪਤੰਦਰ, ਤਾਂ ਉਹਨਾਂ ਨੂੰ ਬਾਈ ਜੀ ਚੱਕ ਕੇ ਜੇਲ੍ਹ 'ਚ ਠੋਕਤਾ ਦੁਬਾਰੇ। ਕਿਹੜੀ ਜੇਲ੍ਹ 'ਚ ਠੋਕਤਾ? ਪੈਨਾਮਾ ਦੀ ਜੇਲ੍ਹ 'ਚ। ਹੁਣ ਉੱਥੇ ਦੇ ਰੂਲ ਕੀ ਨੇ, ਕਿਹੋ ਜਿਹੇ ਹਾਲਾਤ ਹੋਣਗੇ ਬਾਈ ਜੀ, ਉਹ ਵਾਪਸ ਇੰਡੀਆ ਜਾ ਪਾਉਣਗੇ ਇੰਡੀਆ ਵਾਲੇ ਜਾਂ ਹੋਰ ਦੇਸ਼ ਵਾਲੇ, ਕੀ ਬਣੂ ਉਹਨਾਂ ਨਾਲ, ਜਿਹੜੀਆਂ ਕੁੜੀਆਂ ਨੇਗੀਆਂ, ਛੋਟੇ ਜਵਾਕ ਨੇ, ਉਹਨਾਂ ਨਾਲ ਕੀ ਬਣੂਗਾ ਬਾਈ, ਕੀ ਹੋਊਗਾ ਉਹਨਾਂ ਦਾ, ਕਿੰਨਾ ਸ਼ੋਸ਼ਣ ਹੁੰਦਾ ਕਿ ਨਹੀਂ ਹੁੰਦਾ। ਹੋ ਸਕਦਾ ਬਾਈ ਭੈੜੀ ਗੱਲ ਵੀ ਹੋਵੇ, ਹੋ ਸਕਦਾ ਉੱਥੇ ਬੁਰਾ ਹੋਵੇ, ਤੇ ਜੇਲ੍ਹਾਂ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਹੁੰਦੇ ਨੇ। ਯਾਨੀ ਕਿ ਉਹਨਾਂ ਨੇ ਬਾਈ ਜੀ, ਮੈਂ ਕਹਿਣਾ ਮੇਰੇ ਹਿਸਾਬ ਨਾਲ ਜਦੋਂ ਕਹਿੰਦੇ ਫਸੇ ਹੋਣ ਤਾਂ ਫੈਸਲਾ ਸਹੀ ਲੈ ਲੈਣਾ ਚਾਹੀਦਾ। ਜੇ ਉਹ ਫੈਸਲਾ ਲੈ ਲੈਂਦੇ ਕਿ ਭਾਈ ਸਾਨੂੰ ਵੀ ਵਾਪਸ ਤੋਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ, ਟਿਕਟ ਲਵਾ ਦਿਓ ਤੁਸੀਂ, ਤਾਂ ਸ਼ਾਇਦ ਵਾਪਸ ਵਗ ਜਾਂਦੇ। ਹੁਣ ਬਈ ਜੇ ਜੇਲ੍ਹ 'ਚ ਸੜਨਾ ਪੈ ਗਿਆ, ਖਬਰ ਆ ਕਿੰਨੇ ਕੁ ਸਾਲ ਉਹਨਾਂ ਦੀ ਜ਼ਿੰਦਗੀ ਉੱਥੇ ਨਿਕਲ ਜੇ। ਤੇ ਨਾਲੇ ਤਾਂ ਉਹ ਬਈ USA ਕਣੀਓਂ ਗਏ, ਨਾਲੇ ਆਪਣੀ ਫੈਮਿਲੀ ਕਣੀਓਂ ਗਏ, ਨਾ ਉਹਨਾਂ ਦਾ ਕੋਈ ਕਨੈਕਟ ਹੋਣਾ, ਫੈਮਿਲੀ ਉੱਥੇ ਰੋਈ ਜਾਣੀ ਆ ਤੇ ਉਹ ਉੱਥੇ ਰੋਈ ਜਾਣਾ ਤੇ ਬਣਨਾ ਕੁਛ ਨਹੀਂ। ਤੇ ਇੱਕ ਬੇਨਤੀ ਆ ਬਾਈ ਜੀ, ਤੁਸੀਂ ਕਿਸੇ ਏਜੰਟ ਦੇ ਧੱਕੇ ਨਾ ਚੜ੍ਹਿਆ ਕਰੋ ਯਾਰ। ਇੱਕ ਤਾਂ ਸਭ ਤੋਂ ਵੱਡੀ ਬਈ ਛੋਟੀ ਉਮਰ ਦੇ ਵਿੱਚ ਜਿੱਦਾਂ ਮੇਰੇ ਵਰਗੇ ਦੇ ਵੀ ਐਂ ਹੋਏ ਦਾ, ਇੱਕ ਵਾਰੀ ਡੋਂਕੀ ਲਾ ਕੇ, ਯਾਰ ਡੋਂਕੀ ਦਾ ਨਾਮ ਥੋੜ੍ਹਾ ਜਿਹਾ ਛੋਟਾ, ਡੋਂਕੀ, ਗਧਾ। ਹੁਣ ਤੁਸੀਂ ਆਪ ਹੀ ਸੋਚ ਲਓ ਯਾਰ, ਡੋਂਕੀ ਦਾ ਕੀ ਮਤਲਬ ਆ? ਗਧਾ, ਗਧੇ ਹੋ ਤੁਸੀਂ, ਗਧੇ ਬਣ ਕੇ ਜਾ ਰਹੇ ਹੋ। ਇਹ ਗਧੇ ਵਾਲੀ ਮਤਲਬ ਆ ਡੋਂਕੀ ਦਾ ਵੀ ਗਧੇ ਹੋ ਗਏ, ਦਿਮਾਗ ਹੈ ਨਹੀਂ ਇਹਨਾਂ ਕੋਲੇ, ਜਾਂ ਵਗ ਜਾਣਗੇ ਜਾਂ ਮਰ ਜਾਣਗੇ। ਬਈ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਹੁੰਦੀ।
ਜੇ ਪਹੁੰਚ ਵੀ ਗਏ ਯਾਰ, ਤੁਸੀਂ 40-50 ਲੱਖ ਲਾ ਕੇ ਆਏ ਹੋ, ਫਿਰ ਕਿਹੜਾ ਕਮਾ ਲਓਗੇ ਉੱਥੇ? ਜੇ ਤੁਹਾਨੂੰ ਕੰਮ ਮਿਲ ਵੀ ਗਿਆ, ਤੁਹਾਡਾ ਕਿੰਨਾ ਕੁ ਮੰਥਲੀ ਤੁਸੀਂ ਲੱਖ ਰੁਪਈਆ ਬਚਾਓਗੇ, ਤੁਹਾਡੀ ਸਾਰੀ ਉਮਰ ਤਾਂ ਵਿਆਜ 'ਚ ਨਿਕਲ ਜੂ। ਬਾਈ ਜੀ, ਇਹ ਗਲਤ ਫਹਿਮੀਆਂ 'ਚ ਨਾ ਰਹੋ ਵੀ ਅਸੀਂ ਕੈਨੇਡਾ ਜਾਂ USA ਪਹੁੰਚ ਗਏ, ਉੱਥੇ 3-4 ਲੱਖ ਮਹੀਨੇ ਦਾ ਪਾਵਾਂਗੇ ਤੇ ਐਸ਼ ਨਾਲ ਰਹਾਂਗੇ। ਉਰੇ ਰੋਟੀ ਦੇ ਤਰਲੇ ਪਏ ਪਏ ਨੇ ਬਾਈ ਜੀ। ਅੱਜ ਦੇ ਟਾਈਮ 'ਚ ਰੋਟੀ ਨਹੀਂ ਮਿਲਦੀ, ਲੋਕ ਗੁਜ਼ਾਰਾ ਕਰ ਰਹੇ ਨੇ, ਜਵਾਕਾਂ ਨੂੰ ਰੱਜ ਕੇ ਖਵਾ ਨਹੀਂ ਰਹੇ। ਤੇ ਤੁਹਾਨੂੰ ਅੱਜ ਹੀ, ਕੱਲ੍ਹ ਦੀ ਗੱਲ ਦੱਸਦਾ ਨੇ, ਅਸੀਂ ਮੈਕਡੋਨਲਡ 'ਚ ਬੈਠੇ, ਇੱਕ ਪੰਜਾਬੀ ਫੈਮਿਲੀ ਆਈ ਤੇ ਪੁਰਾਣੇ ਨੇ ਉਰੋਂ ਦੇ, ਦੇਖਣ ਨੂੰ ਬਹੁਤ ਪੁਰਾਣੇ ਲੱਗੇ ਉਹ ਉਰੋਂ ਦੇ। ਤੇ ਉਹਦਾ ਜਵਾਕ ਕਹਿੰਦਾ ਆਹ ਲੈਣਾ, ਤੇ ਉਹਦਾ ਪਿਤਾ ਕਹੀ ਜਾਵੇ ਇਹ ਮਹਿੰਗਾ ਹੈਗਾ, ਤੂੰ ਸਸਤਾ ਲੈ। ਇੱਕ ਮੈਕਡੋਨਲਡ ਦੇ ਵਿੱਚ ਬਰਗਰ ਖਾ ਕੇ ਗਏ ਨੇ ਇੱਕ ਇੱਕ, ਤੇ ਉਹ ਬਰਗਰ ਦੇ ਵਿੱਚ ਵੀ ਉਹ ਡਿਸਾਈਡ ਕਰੀ ਜਾਣ ਵੀ ਇਹ ਸਸਤਾ ਲਓ, ਆਪਾਂ ਖਰਚਾ ਘੱਟ ਕਰੀਏ। ਤੇ ਬਾਈ ਜੀ, ਉਹਨਾਂ ਕੋਲੇ ਗੱਡੀ ਕਿਹੜੀ ਸੀ? ਜਿਹੜਾ 1 ਲੱਖ ਡਾਲਰ ਦਾ ਪਿੱਕਾ ਆਉਂਦਾ ਫੋਰਡ ਵਾਲਿਆਂ ਦਾ। 1 ਲੱਖ ਡਾਲਰ ਦਾ ਪਿੱਕਾ ਹੋਣ ਦੇ ਬਾਵਜੂਦ ਉਹ ਰੱਜ ਕੇ ਨਹੀਂ ਖਾ ਪਾ ਰਹੇ, ਉਹਦੇ ਵਿੱਚ ਵੀ ਡਿਸਾਈਡ ਕਰ ਰਹੇ ਨੇ ਕਿ ਆਪਾਂ ਸਸਤਾ ਖਾਈਏ। ਬਈ ਆਪਾਂ ਇੰਡੀਆ ਦੇ ਵਿੱਚ ਹੋਟਲ ਦੇ ਵਿੱਚ ਜਾਂਦੇ ਹਾਂ, ਜਵਾਕ ਜਿਹੜਾ ਮੰਗਾਉਂਦਾ ਵੀ ਖਾ ਲਾ ਪੁੱਤ, ਰੱਜ ਲਾ, ਕੋਈ ਗੱਲ ਨਹੀਂ। ਯਾਰ, ਇੰਡੀਆ ਦੇ ਵਿੱਚ ਹੱਸ ਕੇ ਰੋਟੀ ਮਿਲਦੀ ਆ, ਉਰੇ ਭਰਾ ਰੋਟੀ ਵੀ ਨਹੀਂ ਮਿਲਦੀ। ਇਹ ਵਹਿਮ ਆਗਾ ਇੱਕ। ਕੀ ਕਰਦੇ ਨੇ ਜਿਹੜੇ ਨਵੇਂ ਮੁੰਡੇ ਆਏ ਨੇਗੇ, ਖਿੱਚ ਕੇ ਗੱਡੀ ਨਾਲ ਫੋਟੋ ਤੇ ਮੋਬਾਈਲ ਤੇ ਤਿੰਨ ਕੈਮਰੇ ਵਾਲੇ ਦੀ ਫੋਟੋ ਪਾ ਦਿੰਦੇ ਆ ਵੀ ਆਹ ਲੈ ਲੈ ਪਾਪਾ ਜੀ ਆਈਫੋਨ ਕਿਸ਼ਤਾਂ ਤੇ। ਉਹ ਗੱਡੀ ਤੇ ਫੋਨ ਦੀਆਂ ਕਿਸ਼ਤਾਂ ਸਾਰੀ ਉਮਰ ਉਹ ਲੈ ਕੇ ਬਹਿ ਜਾਂਦੇ ਨੇ ਤੇ ਉਹ ਕਿਸ਼ਤਾਂ ਵੀ ਨਹੀਂ ਭਰੀਂਦੀਆਂ ਕਦੇ ਕਦੇ। ਤੁਸੀਂ ਉਰੇ ਚੈੱਕ ਕਰੋਗੇ ਨਾ, ਘੱਟੋ ਘੱਟ 85-90% ਸਟੂਡੈਂਟਾਂ ਦੇ ਬਾਈ ਜੀ ਜਿਹੜੇ ਕ੍ਰੈਡਿਟ ਕਾਰਡ ਨੇ ਉਹ ਖਾਲੀ ਹੋ ਰਹੇ ਨੇ, ਉਹਨਾਂ ਤੋਂ ਭਰੇ ਨਹੀਂ ਗਏ ਵਾਪਸ। ਉਹ ਬਲੈਕ ਲਿਸਟ ਹੀ ਨੇ ਇੱਕ ਤਰ੍ਹਾਂ ਦੇ। ਉਹਨਾਂ ਦੀ ਕ੍ਰੈਡਿਟ ਸਕੋਰ, ਜਿਹੜੇ ਆਪਾਂ ਤੇ ਇੰਡੀਆ ਦੇ ਵਿੱਚ ਸਿਬਲ ਕਹਿੰਦਾ ਤੇ ਕ੍ਰੈਡਿਟ ਸਕੋਰ ਜਮਾਂ ਖਰਾਬ ਹੋ ਰਹੇ ਨੇ। ਆਪਣੇ ਇੰਡੀਆ ਦੇ ਵਿੱਚ ਵੀ ਹਰ ਬੰਦੇ ਦਾ ਸਿਬਲ ਸਕੋਰ, ਕ੍ਰੈਡਿਟ ਸਕੋਰ ਬਹੁਤ ਵਧੀਆ, ਉਰੇ ਜਮਾਂ ਗਿਰ ਗਏ। ਤੇ ਲੋਕਾਂ ਨੇ ਕੀ ਕਰ ਰੱਖਿਆ, ਕਾਰਡ ਲੌਕ ਕਰ ਰੱਖੇ ਨੇ ਕਿ ਸਾਡੇ ਬੈਂਕ 'ਚੋਂ ਪੈਸਾ ਨਾ ਕੱਟਿਆ ਜਾਵੇ। ਤੇ ਉਰੇ ਦੇ ਹਾਲਾਤ ਬਹੁਤ ਮਾੜੇ ਨੇ। ਤੁਸੀਂ ਇੰਡੀਆ ਤੋਂ ਨਾ ਆਇਆ ਕਰੋ ਬਾਈ, ਨਾ ਏਜੰਟਾਂ ਦੇ ਧੱਕੇ ਚੜ੍ਹਿਆ ਕਰੋ ਤੁਸੀਂ। ਮੈਂ ਕਹਿਣਾ 2 ਨੰਬਰ 'ਚ ਛੱਡੋ, 1 ਨੰਬਰ 'ਚ ਵੀ ਨਾ ਆਓ। ਇੰਨੇ ਪੈਸੇ ਲਾ ਕੇ 1 ਨੰਬਰ 'ਚ ਨਾ ਆਓ। ਜੇ ਤੁਹਾਨੂੰ 2-4 ਲੱਖ 'ਚ ਕੋਈ ਕੈਨੇਡਾ ਪਹੁੰਚਾਉਂਦਾ ਤਾਂ ਠੀਕ ਆ, ਜੇ ਤੁਹਾਨੂੰ ਕਹਿੰਦਾ 20-30 ਲੱਖ ਦਿਓ ਤਾਂ ਬਾਈ ਜੀ ਜਮਾਂ ਨਾ ਆਓ। ਤੇ ਆਪਣੇ ਇੰਡੀਆ ਬਹੁਤ ਵਧੀਆ, ਇੰਡੀਆ 'ਚ ਇੰਡੀਆ ਵਰਗੀ ਜ਼ਿੰਦਗੀ ਕਿਤੇ ਨਹੀਂ ਹੈਗੀ। ਐਵੇਂ ਕਮਲ ਨਾ ਕੁੱਟਿਆ ਕਰੋ, ਪੈਸੇ ਨਾ ਬਰਬਾਦ ਕਰਿਆ ਕਰੋ ਮਾਂ ਪਿਓ ਦੇ। ਮੇਰੇ ਵਰਗੇ ਨੂੰ ਉੱਥੇ ਬੈਠੇ ਨੂੰ ਲੱਗਦਾ ਕਿ ਉਰੇ ਕੁਛ ਨਹੀਂ ਹੈਗਾ। ਉਹ ਜਿਹੜਾ ਮਾਂ ਪਿਓ ਤੁਹਾਡੇ ਵਾਸਤੇ ਅੱਜ 30 ਲੱਖ ਮਿੰਟਾਂ 'ਚ ਇਕੱਠਾ ਕਰਦਾ ਤਾ, ਉਹ ਦੇਸ਼ 'ਚ ਵੀ ਹਾਲੇ ਕੁਛ ਨਹੀਂ ਹੈਗਾ। ਤੁਸੀਂ ਇੱਥੇ ਆ ਕੇ 30,000 ਮਾਂ ਪਿਓ ਨੂੰ ਭੇਜੋ ਤਾਂ ਮੰਨ ਜੂ ਕਿ ਭਾਈ ਤੁਸੀਂ ਪੈਸੇ ਭੇਜੇ ਨੇ। ਇੱਥੇ ਆ ਕੇ ਟਿਕਟ ਨੂੰ ਪੈਸੇ ਨਹੀਂ ਹੁੰਦੇ। ਕਿਹਦਾ ਜੀ ਨਹੀਂ ਕਰਦਾ ਬਾਈ ਇੰਡੀਆ 'ਚ ਮਿਲਣ ਨੂੰ? ਸਭ ਦਾ ਜੀ ਕਰਦਾ। ਇੱਥੇ ਰੋਟੀ ਦੇ ਸਹਿਸੇ ਪਏ ਪਏ ਨੇਗੇ। ਇਹ ਤਾਂ ਧੰਨ ਆ ਮੇਰੇ ਗੁਰੂ ਨਾਨਕ ਸਾਹਿਬ ਜੀ ਦੇ ਜਿਹੜਾ ਲੰਗਰ ਚਲਾਇਆ ਗੁਰਦੁਆਰਾ ਸਾਹਿਬ 'ਚ, ਉਹੀ ਨਹੀਂ, ਉਹੀ ਪੂਰੇ ਪੱਲੇ ਪਾ ਰਿਹਾ। ਨਹੀਂ ਤਾਂ ਲੋਕ ਉਰੇ ਬਾਈ ਇੱਕ ਡੰਗ ਤਾਂ ਕੀ, ਰੋਟੀ ਖਾਣ ਨੂੰ ਤਰਸਣ, ਦੇਖਣ ਨੂੰ ਤਰਸੇ ਨੇ ਉਰੇ, ਇੰਨੀ ਮਹਿੰਗਾਈ ਹੈ। ਤੇ ਲਗਭਗ ਬਈ ਸਾਰੇ ਗੁਰਦੁਆਰੇ ਜਾਂਦੇ ਨੇ ਉਰੇ ਰੋਟੀ, ਘਰੇ ਰੋਟੀ ਦਾ ਖਰਚਾ ਹੀ ਬਹੁਤ ਆ ਤੇ ਨਾ ਟਾਈਮ ਮਿਲਦਾ ਤੇ ਨਾ ਰੋਟੀ। ਉਰੇ ਗੱਡੀ ਮਿਲ ਜੂ ਆਸਾਨੀ ਨਾਲ। ਜਿਹੜੇ ਗੱਡੀਆਂ ਲਈ ਬੈਠੇ ਨੇ, ਆਈਫੋਨ ਲਈ ਬੈਠੇ ਨੇ, ਉਹਨਾਂ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਉਹ ਵੀ ਗੁਰਦੁਆਰੇ ਖਾ ਕੇ ਆਉਂਦੇ ਨੇ। ਸਿਰਫ ਗੱਡੀ ਆ ਨਾਂ ਦੀ। ਯਾਰ, ਗੱਡੀ ਆ ਚੰਗੀ ਕਿ ਜ਼ਿੰਦਗੀ ਚੰਗੀ ਆ ਤੁਹਾਡੀ? ਲੱਖਾਂ ਕਰੋੜਾਂ ਦੀ ਦੇਹੀ ਦਿੱਤੀ ਆ ਵਾਹਿਗੁਰੂ ਨੇ, ਉਹ ਦੇਹੀ ਨੂੰ ਸੰਭਾਲ ਕੇ ਰੱਖੋ ਭਰਾ। ਗੱਡੀ ਦਾ ਕੀ ਆ, ਗੱਡੀ ਤਾਂ ਕਦੋਂ ਮਰਜ਼ੀ ਲੈ ਲੈ। ਇੰਡੀਆ 'ਚ ਗੱਡੀਆਂ ਨਹੀਂ ਹੈਗੀਆਂ ਆਪਣੇ ਕੋਲੇ? ਤਾਂ ਵਾਹਿਗੁਰੂ ਜੀ ਬੇਨਤੀ ਆ, ਤੁਸੀਂ ਕਤੇ ਯੂਕੇ 'ਚ ਵੀ ਬਹੁਤ ਮਾੜੇ ਹਾਲ ਨੇ, ਨਾ ਯੂਕੇ, ਨਾ ਕੈਨੇਡਾ, ਨਾ ਅਮਰੀਕਾ, ਤੁਸੀਂ ਕਿਸੇ ਪਾਸੇ ਨਹੀਂ। ਅੱਜ ਆਪਣੇ ਇੰਡੀਆ 'ਚ ਹਾਲਾਤ ਬਹੁਤ ਵਧੀਆ ਨੇ। ਤੁਹਾਨੂੰ ਵਹਿਮ ਆਗਾ ਕਿ ਇੰਡੀਆ ਦੇ ਵਿੱਚ ਆਜ਼ਾਦੀ ਨਹੀਂ ਹੈਗੀ ਜਾਂ ਸਾਡੇ ਇੰਡੀਆ ਦੇ ਵਿੱਚ ਮਾਹੌਲ ਖਰਾਬ ਆ, ਇੱਦਾਂ ਦਾ ਕੁਛ ਨਹੀਂ। ਜੇ ਤੁਸੀਂ ਕੰਮ ਕਰੋਗੇ ਤਾਂ ਇੰਡੀਆ 'ਚ ਵੀ ਕਾਮਯਾਬ ਹੋ ਜਾਓਗੇ। ਜਿਹੜੀਆਂ ਸਾਥੋਂ ਗਲਤੀਆਂ ਹੋਈਆਂ ਨੇ ਬਾਈ ਜੀ, ਤੁਸੀਂ ਗਲਤੀਆਂ ਨਾ ਕਰੋ। ਅਸੀਂ ਗਲਤੀਆਂ ਕਰਕੇ ਪਛਤਾਉਂਦੇ ਹਾਂ। ਜਿਹੜੇ ਸਾਡੇ ਉਰੇ ਕੁਛ ਸਾਲ ਖਰਾਬ ਹੋਏ ਨੇਗੇ, ਉਹ ਅਸੀਂ ਪਛਤਾ ਰਹੇ ਹਾਂ ਵੀ ਇਹ ਸਾਡੀ ਜ਼ਿੰਦਗੀ ਵਿੱਚੋਂ ਜਿਹੜਾ ਸਪੇਸ ਸੀ ਉਹ ਖਾਲੀ ਗਿਆ, ਐਂ ਸਮਝ ਲੈ ਵੀ ਉਮਰ ਘਟ ਗਈ। ਫ੍ਰੀ ਦੀ ਇਹਨਾਂ ਦੀ ਦਿਹਾੜੀ ਕਰਕੇ ਗਏ ਆ। ਆਪਦੇ ਜਿਹੜੇ ਪੈਸੇ ਲਾਏ ਨੇ, ਉਹ ਪੈਸੇ ਮੁੜਨ ਦਾ ਕੋਈ ਚਾਂਸ ਨਹੀਂ। ਤੇ ਤੁਸੀਂ ਇਹ ਭੁੱਲ ਜਾਓ ਕਿ ਅਸੀਂ ਪੈਸੇ ਪੂਰੇ ਕਰਕੇ ਮੁੜ ਜਾਂਗੇ, ਉਰੇ ਪੈਸੇ ਨਹੀਂ ਪੂਰੇ ਹੁੰਦੇ। ਤੇ ਆਪਦਾ ਤੁਸੀਂ ਬਾਈ ਜੀ ਚਾਹੇ ਉਹ ਜਵਾਕ ਪੜ੍ਹਨ ਭੇਜਦੇ ਹੋ, ਚਾਹੇ ਡੋਂਕੀ ਮਰਾ ਕੇ ਭੇਜਦੇ ਹੋ, ਨਾਲੇ ਤਾਂ ਆਪਦੇ ਹੱਥੋਂ ਆਪਦਾ ਜਵਾਕ ਗਾਲਦੇ ਹੋ ਤੇ ਨਾਲੇ ਪੈਸੇ ਤਾਂ ਗਾਲਦੇ ਹੀ ਗਾਲਦੇ ਹੋ। ਤੁਹਾਡਾ ਜਵਾਕ ਵੀ ਤੁਹਾਡੇ ਹੱਥੋਂ ਗਿਆ, ਕੁੜੀ ਆ ਚਾਹੇ ਮੁੰਡਾ, ਉਹਨਾਂ ਨੇ ਵਾਪਸ ਨਹੀਂ ਆਉਣਾ। ਤੁਸੀਂ ਸਾਰੀ ਉਮਰ ਰੋਂਦੇ ਰਹੋਗੇ। ਕਾਹਦੇ ਲਈ ਫਿਰਦੇ ਹੋ ਬਾਈ ਜੀ? ਜਵਾਕਾਂ ਲਈ ਫਿਰਦੇ ਹੋ। ਜਵਾਕ ਤੁਹਾਡੇ ਹੱਥੋਂ ਨਿਕਲ ਕੇ ਪਿੱਛੇ ਕੀ ਬਚਿਆ? ਤੇ ਇਹ ਸੀ ਅੱਜ ਦੇ ਸਮਾਚਾਰ ਬਾਈ ਜੀ। ਤੁਹਾਨੂੰ ਅੱਗੇ ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।